ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? Welcome to our YouTube channel Simran Jasjeet vlog. So guys, ਅੱਜ ਪਾਪਾ ਨੇ ਸਾਨੂੰ ਸਰਪ੍ਰਾਈਜ਼ ਦੇਣਾ ਹੈ। ਉਹ ਲੈ ਕੇ ਚੱਲੇ ਹਨ ਕਿਤੇ, ਪਰ ਸਾਨੂੰ ਇੰਨਾ ਨਹੀਂ ਪਤਾ ਕਿੱਥੇ ਲੈ ਕੇ ਚੱਲੇ ਆ, ਸੋ ਅਸੀਂ ਤੁਹਾਨੂੰ ਵੀ ਦੱਸਦੇ ਆ। ਵੀ ਦੱਸੋ ਫਿਰ ਕਿੱਥੇ ਜਾਣਾ? ਇਸ ਐਕਸਾਈਟਮੈਂਟ ਕਿਉਂ ਵਧਾਉਂਦੇ ਆ?
ਜਾ ਕੇ ਪਤਾ ਲੱਗ ਹੀ ਜਾਣਾ ਕਿੱਥੇ ਜਾਣਾ ਆਪਾਂ।
ਵੇਖ ਲਓ। ਹਾਂ, ਦੱਸ ਦੋ। ਹਾਂ, ਹਾਂਜੀ, ਦੱਸ ਦੋ।
ਹੈਂ?
ਹਾਂ।
ਮੈਂ ਜਾ ਕੇ ਪਤਾ ਲੱਗ ਹੀ ਜਾਣਾ ਵਾ।
ਮੰਮਾ, ਤੁਹਾਨੂੰ ਪਤਾ ਕਿੱਥੇ ਜਾਣਾ?
ਮੈਨੂੰ ਨਹੀਂ ਪਤਾ ਕਿੱਥੇ ਜਾਣਾ।
ਚਲੋ ਫਿਰ ਜਾ ਕੇ ਪਤਾ ਲੱਗੂ। ਪਾਪਾ, ਹੈਲੋ ਕਰ ਦੋ।
ਹੈਲੋ।
ਮਮਾ, ਤੁਸੀਂ ਵੀ। ਪਾਪਾ, ਇੱਥੇ ਹੋਣਾ ਸੀ ਆਪਾਂ। ਹਾਂਜੀ।
ਹਾਂ, ਇੱਥੇ ਆਉਣਾ HOTEL GOLDEN PALM।
ਠੀਕ ਆ। ਉਹ ਸਾਹਮਣੇ ਹੋਟਲ। ਕੀ ਕਰਨ ਆਣਾ ਸੀ ਇੱਥੇ?
ਇੱਥੇ ਇਨਵਾਈਟ ਕੀਤਾ ਅੱਜ ਉਹਨਾਂ ਨੇ।
ਕਿੰਨਾ ਨੇ?
ਹੋਟਲ ਵਾਲਿਆਂ ਨੇ।
ਠੀਕ ਆ, ਚਲੋ ਹੁਣ ਚੱਲਦੇ ਆ ਅੰਦਰ, ਤੁਹਾਨੂੰ ਵੀ ਦੱਸਦੇ ਆ। ਪਾਪਾ, ਇੱਥੇ ਜਾਣਾ ਸੀ?
ਹਾਂਜੀ, ਇੱਥੇ ਆਉਣਾ ਹੈ।
ਕੀ ਕਰਨ ਇੱਥੇ ਆਉਣਾ ਸੀ?
ਹੋਟਲ ਅੰਦਰ ਜਾ ਕੇ ਦੇਖਦੇ ਆ ਕਾਹਦੇ ਵਾਸਤੇ ਆਏ ਆ ਆਪਾਂ।
ਠੀਕ ਹੈ। ਗਾਇਜ਼, ਹੁਣ ਪਾਪਾ ਹੁਣ ਇੱਥੇ ਲੈ ਕੇ ਆਏ ਆ।
ਬੰਦ ਕਰ ਉਧਰਲੀ ਸਾਈਡ ਆ।
ਗਾਇਜ਼, ਹੁਣ ਦੇਖਦੇ ਆ ਅੰਦਰ ਕੀ ਆ, ਜਾ ਰਹੇ ਹਾਂ।
ਹੈਲੋ ਗਾਇਜ਼, ਸਾਨੂੰ ਵਰਲਡ ਵਾਈਜ਼ ਵਕੇਸ਼ਨ ਵਾਲੀ ਕੰਪਨੀ ਨੇ ਬੁਲਾਇਆ ਇੱਥੇ ਤੇ ਹੋਲੀਡੇ ਟੂਰ ਵਗੈਰਾ ਸਿਲੈਕਸ਼ਨ ਕਰਦੇ ਆ ਉਹ। ਦੇਖਦੇ ਹਾਂ ਹੁਣ ਅੱਗੇ ਗੱਲਬਾਤ ਕਰਕੇ ਉਹਨਾਂ ਨੂੰ ਕੀ ਸਿੱਟਾ ਨਿਕਲਦਾ ਵਾ ਤੇ ਦੇਖਦੇ ਹਾਂ ਹੁਣ। ਹੈਲੋ ਗਾਇਜ਼, ਸਾਨੂੰ ਵਰਲਡ ਵਾਈਜ਼ ਵਕੇਸ਼ਨ ਵਾਲਿਆਂ ਨੇ ਬੁਲਾਇਆ ਸੀ ਤੇ ਉਹਨਾਂ ਨੇ ਆਫਰ ਦਿੱਤੀ ਹੈ ਇੱਕ। ਆਫਰ ਵਾਲੇ ਕਹਿ ਰਹੇ ਆ ਵੀ ਤੁਹਾਨੂੰ ਵਰਲਡ ਟੂਰ ਵਰਲਡ ਟੂਰ ਤਿੰਨ ਲੋਕੇਸ਼ਨਾਂ ਉਹਦੇ ਵਿੱਚ ਤੇ ਨੈਸ਼ਨਲ ਟੂਰ ਦੇ ਵਿੱਚ ਉੱਨੀ ਲੋਕੇਸ਼ਨਾਂ, ਜਿਹ 'ਚੋਂ ਤੁਸੀਂ ਤਿੰਨ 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 ਲੋਕੇਸ਼ਨਾਂ ਦਾ ਯੂਜ਼ ਕਰ ਸਕਦੇ ਹੋ।
ਇੰਟਰਨੈਸ਼ਨਲ ਤੇ ਨੈਸ਼ਨਲ ਦੋਨੋਂ ਹੀ ਆ।
ਇੰਟਰਨੈਸ਼ਨਲ ਤੇ ਨੈਸ਼ਨਲ ਦੋਨੋਂ ਹੀ ਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ
ਟਰੈਵਲਿੰਗ ਤੇ ਫੂਡ ਸਾਡਾ ਹੋਏਗਾ।
ਹਾਂ, ਟਰੈਵਲਿੰਗ ਤੇ ਫੂਡ ਸਾਡਾ ਹੋਏਗਾ ਤੇ ਬਾਕੀ ਹੋਟਲ ਵਗੈਰਾ ਦਾ ਸਾਰਾ ਉਹ ਉਹੀ ਹੋਏਗਾ।
ਹਾਂ, ਹੋਟਲ ਵਗੈਰਾ ਦੋਨਾਂ ਦਾ ਹੋਏਗਾ, ਲੋਕੇਸ਼ਨ ਉਹ ਦੱਸਣਗੇ ਜਿੱਦਾਂ।
ਬਾਕੀ ਚਲੋ ਦੇਖਦੇ ਹਾਂ ਚੋਇਸ ਕਰਕੇ ਕੀ ਚੋਇਸ ਬਣਦੀ ਆ ਤੇ ਕਿੱਥੇ ਜਾਂਦਾ ਟੂਰ ਬਣਦਾ ਵਾ।
ਇੱਦਾਂ ਦੇ ਘਰਾਂ ਦੇ ਕੰਮਾਂ ਕਾਰਾਂ 'ਚੋਂ ਵਿਹਲ ਨਹੀਂ ਮਿਲਦੀ ਕਿਤੇ ਜਾਣ ਦੀ।
ਹੂੰ
ਇੱਦਾਂ ਥੋੜ੍ਹੀ ਬਹੁਤੀ ਔਫਰ ਮਿਲੀ ਹੋਏ, ਫਿਰ ਬੰਦਾ ਕਿਤੇ ਨਾ ਕਿਤੇ ਚਲੀ ਜਾਂਦਾ।
ਕਿਤੇ ਨਾ ਕਿਤੇ ਜਾ ਸਕਦਾ ਵਾ।
ਹੂੰ।
ਓਕੇ, ਮਿਲਦੇ ਹਾਂ।
ਦੋ ਵਾਚਰ ਤੇ ਆਉਣੇ ਆ, ਮੇਲ ਤੇ ਆਉਣੇ ਆ, ਉਹ ਕਲੈਕਟ ਹੋਣੇ ਆ, ਤੇ ਦੋ ਵਾਚਰ ਇਹ ਮਿਲਿਆ ਸਾਨੂੰ, ਇੱਕ ਸਲੂਨ ਦਾ, ਇੱਕ ਡਾਇਮੰਡ ਗਿਫਟ ਵਾਊਚਰ ਆ, ਤੇ ਦੂਸਰਾ ਇੱਕ ਡਾਕਟਰ ਬੱਤਰਾ ਦਾ ਵਾ, ਤੇ ਇੱਕ ਵਾਊਚਰ ਹੋਰ ਸੀ। ਇਹ ਚਾਰ ਵਾਊਚਰ ਮਿਲੇ ਆ, ਤੇ ਜਿਹੜਾ ਦੋ ਟੂ ਨਾਈਟ ਤੇ ਥ੍ਰੀ ਡੇਜ਼ ਦਾ ਜਿਹੜਾ ਉਹ ਆਪਾਂ ਨੂੰ ਵਾਊਚਰ ਮੇਲ 'ਤੇ ਪ੍ਰਾਪਤ ਹੋਣਾ। ਓਕੇ।
ਤੇ ਪਾਪਾ ਨੇ ਖਾਣ ਪੀਣ ਲਈ ਲੈ ਕੇ ਆਏ ਆ। ਖਾਣ ਪੀਣ ਆਏ, ਅਸੀਂ ਆਰਡਰ ਕਰਤਾ ਤੇ ਹੁਣ ਵੇਟ ਕਰ ਰਹੇ ਆ। ਬਸ। ਗਾਇਜ਼, ਹੁਣ ਆਪਾਂ ਖਾ ਪੀ ਲਿਆ ਵਾ ਤੇ ਹੁਣ ਅਸੀਂ ਘਰ ਚੱਲੇ ਆ। ਤੁਹਾਨੂੰ ਅਸੀਂ ਘਰ ਜਾ ਕੇ ਮਿਲਦੇ ਆ।
ਹੈਲੋ ਗਾਇਸ, ਜਿਹੜਾ ਆਪਾਂ ਉੱਥੋਂ ਆ ਗਏ ਹਾਂ, ਹੁਣ ਘਰ ਆ ਗਏ ਹਾਂ, ਤੇ ਉਹਨਾਂ ਨੇ ਇੱਕ ਕੀ ਦੱਸਿਆ ਸੀ,
ਇਹ ਜਿਹੜਾ ਵਾਊਚਰ ਦਿੱਤੇ ਉਹਨਾਂ ਨੇ ਤੇ ਜਿਹੜੇ ਉਹਨਾਂ ਦੇ ਪਲਾਨਸ ਆ, ਉਹ ਮਤਲਬ ਕਿ ਹਰ ਇੱਕ ਦਿਨ ਲਈ ਹੁੰਦੇ ਆ, ਉਹ ਬਦਲਦੇ ਰਹਿੰਦੇ ਆ। ਇਹੀ ਕਿਹਾ ਸੀ।
ਪਲਾਨ ਸੀਮਤ ਸਮੇਂ ਤੱਕ ਹੁੰਦੇ ਆ ਤੇ ਉਹ ਬਦਲਦੇ ਰਹਿੰਦੇ ਆ।
ਹਾਂ, ਉਹ ਚੇਂਜ ਹੁੰਦੇ ਰਹਿੰਦੇ ਆ।
ਤੇ ਜਿਹੜਾ ਸਾਨੂੰ ਵਾਊਚਰ ਮਿਲਿਆ ਉਹ ਛੇ ਮਹੀਨੇ ਤੱਕ ਵੈਲਿਡ ਆ। ਛੇ ਮਹੀਨੇ ਤੋਂ ਬਾਅਦ ਤੁਸੀਂ ਐਕਸਟੈਂਡ ਕਰਾ ਸਕਦੇ ਹੋ, ਅਗਰ ਨਹੀਂ ਜਾ ਸਕਦੇ ਤੇ।
ਸਕਦੇ ਹੋ, ਹਾਂ। ਤੇ ਜਿਹੜਾ ਟ੍ਰਿਪ ਉਹਨਾਂ ਨੇ ਵੱਲੋਂ ਕਰਨਾ, ਉਹ ਥ੍ਰੀ ਡੇਜ਼ ਤੇ ਟੂ ਨਾਈਟ ਦਾ ਹੋਏਗਾ। ਇੱਦਾਂ ਹੀ ਟੂ ਨਾਈਟ,
ਹਾਂ, ਥ੍ਰੀ ਡੇਜ਼ ਤੇ ਟੂ ਨਾਈਟ, ਦੋ ਦਿਨ ਅੱਜ ਦੇ ਦਿਨ ਵਾਸਤੇ।
ਤਿੰਨ ਦਿਨ।
ਆਫਰ ਜਿਹੜਾ ਵਾ ਉਹਨਾਂ ਦਾ ਦਿਨੋਂ ਦਿਨ ਬਦਲਦਾ ਰਹਿੰਦਾ ਵਾ, ਇਹ 'ਚ ਕੋਈ ਪਾਬੰਦੀ ਨਹੀਂ ਹੈਗੀ।
ਪਰ ਵਧੀਆ ਲੱਗਾ ਉਹਨਾਂ ਦਾ ਪਲਾਨ ਜਿੱਦਾਂ।
ਪਲਾਨ ਤੇ ਵਧੀਆ ਵਾ, ਇਸੇ ਬਹਾਨੇ ਜਾ ਸਕਦਾ ਬੰਦਾ, ਉੱਦਾਂ ਤੇ ਪਲਾਨ ਬਣਦਾ ਹੀ ਨਹੀਂ ਕਿਸੇ ਦਾ ਵੀ।
ਹਾਂਜੀ।
ਤੇ ਜਿੰਨਾ ਕੁ ਵਲੋਗ ਆਪਾਂ ਨੂੰ ਉੱਥੋਂ ਪੋਸੀਬਲ ਹੋਇਆ ਅਸੀਂ ਕੀਤਾ ਤੇ
ਬਾਕੀ ਤੁਸੀਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਹੁੰਦੀ ਆ ਤੇ।
ਹਾਂ,
ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਸਾਰੇ ਜਾਣੇ ਸਪੋਰਟ ਕਰੋ।
Okay, good night.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।